ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਲੈਕਟ੍ਰੋਨਿਕ ਮੀਡੀਆ ਵੈਲਫੇਅਰ ਕਲੱਬ registered Sheranwala gate Patiala ਵੱਲੋਂ ਤੇ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਸਭ ਦੇ ਸਹਿਯੋਗ ਨਾਲ ਸ਼ਹੀਦੀ ਜੋੜ ਮੇਲ ਨੂੰ ਸਮਰਪਿਤ ਸ਼ਹਾਦਤ ਨੂੰ ਯਾਦ ਕਰਦੇ ਹੋਏ ਅੱਜ ਇੱਕ ਲੰਗਰ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਪੁਲਾਓ ਤੇ ਚਾਹ ਦਾ ਜਿਹੜਾ ਆਯੋਜਨ ਕੀਤਾ ਹੈ ਤੇ ਸਮੂਹ ਸੰਗਤਾਂ ਨੇ ਲੰਗਰ ਛਕਿਆ ਹੈ ਤੇ ਸਮੂਹ ਪੱਤਰਕਾਰ ਭਾਈਚਾਰੇ ਤੇ ਜਿਹੜੇ ਵੀ ਸਾਡੇ ਦੋਸਤ ਮਿੱਤਰ ਹੈ, ਉਹਨਾਂ ਦੇ ਸਹਿਯੋਗ ਨਾਲ ਇਹ ਲੰਗਰ ਹੋਇਆ। ਸਵੇਰੇ ਤੋਂ ਵੱਖ-ਵੱਖ ਮੈਂਬਰ ਆਪਣੀਆਂ ਆਪਣੀਆਂ ਸੇਵਾਵਾਂ ਸੰਭਾਲ ਰਹੇ ਸੀ ਤੇ ਉਹਨਾਂ ਦੀ ਸੇਵਾਵਾਂ ਸਦਕਾ ਇਹ ਲੰਗਰ ਜਿਹੜਾ ਹੈ ਅੱਜ ਪੂਰ ਚੜ੍ਹਿਆ। ਬਸ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਹਮੇਸ਼ਾ ਇਹਨਾਂ ਸ਼ਹਾਦਤਾਂ ਨੂੰ ਯਾਦ ਰੱਖਣਾ ਜ਼ਰੂਰੀ ਹੈ, ਕਿਉਂਕਿ ਇਤਿਹਾਸ ਤੇ ਸ਼ਹਾਦਤਾਂ ਜਿਹੜੇ ਇਹੀ ਇੱਕ ਕੌਮ ਨੂੰ ਜਾਂ ਇੱਕ ਦੇਸ਼ ਨੂੰ ਬਚਾ ਕੇ ਰੱਖਦੀਆਂ। ਸੋ ਇਸ ਦੇ ਵਿੱਚ ਹਮੇਸ਼ਾ ਕਿਤੇ ਵਿਸਰਨਾ ਨਹੀਂ ਚਾਹੀਦਾ, ਯਾਦ ਰੱਖਣਾ ਚਾਹੀਦਾ ਤੇ ਇਹਨਾਂ ਦਿਨਾਂ ਦੇ ਵਿੱਚ ਰ- ਜਿਹੜਾ ਬਾਣੀ ਦਾ ਪ੍ਰਚਾਰ ਪ੍ਰਸਾਰ ਹੋਣਾ ਚਾਹੀਦਾ, ਸਿਮਰਨ ਹੋਣਾ ਚਾਹੀਦਾ। ਸ਼ਾਂਤਮਈ ਤਰੀਕੇ ਨਾਲ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਹੋਏ ਤੁਸੀਂ ਜਿਹੜੇ ਇਹ ਲੰਗਰ ਹੈ ਜਾਂ ਤੁਸੀਂ ਕਿਤੇ ਯਾਤਰਾ ਕਰ ਰਹੇ ਹੋ ਜਾਂ ਅ, ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਣ ਲਈ ਜਾ ਰਹੇ ਹੋ, ਸ਼ਾਂਤਮਈ ਤਰੀਕੇ ਦੇ ਨਾਲ ਜਾਓ, ਜਾਪ ਕਰਦੇ ਹੋਏ ਜਾਓ, ਗੁਰਬਾਣੀ ਸਿਮਰਨ ਕਰਦੇ ਹੋਏ ਜਾਓ, ਹੁੱਲੜਬਾਜੀ ਤੋਂ ਗੁਰੇਜ਼ ਕਰੋ। ਬਸ ਇੰਨਾ ਹੀ ਕਹਾਂਗੇ। ਹਰ ਸਾਲ ਦੀ ਤਰ੍ਹਾਂ ਇਸ ਸਾਲ ਲੰਗਰ ਹੈ ਤੇ ਉਮੀਦ ਕਰਦੇ ਹਾਂ ਕਿ ਜਿਹੜੀ ਅਗਲੇ ਸਾਲ ਵੀ ਅਸੀਂ ਆਪਣੇ ਉਪਰਾਲੇ ਕਰੀਏ, ਵਾਹਿਗੁਰੂ ਰਹਿਮਤ ਬਖਸ਼ੇ ਬਖਸ਼ੇ ਮਿਹਰ ਕਰੇ ਤੇ ਜਿੰਨੇ ਵੀ ਸਾਧ ਸੰਗਤ ਜਿੱਥੇ ਵੀ ਸੁਣ ਰਹੇ ਆ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲੈਕਟ੍ਰੋਨਿਕ ਮੀਡੀਆ ਵੈਲਫੇਅਰ ਕਲੱਬ ਹਰ ਸਾਲ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦੇ ਸ਼ਹਾਦਤ ਨੂੰ ਸਮਰਪਿਤ ਲੰਗਰ ਲਾਉਂਦਾ, ਤਾਂ ਅੱਜ ਉਸੇ ਤਰੀਕੇ ਦਾ ਲੰਗਰ ਜਿਹੜਾ ਅੱਜ ਵੀ ਲਾਇਆ ਗਿਆ ਔਰ ਬੜੀ ਸ਼ਰਧਾ ਦੇ ਨਾਲ ਸਾਰੇ ਹੀ ਮੈਂਬਰਾਂ ਨੇ ਹਲੀਮੀ ਦੇ ਨਾਲ ਜਿਹੜਾ ਇਹ ਲੰਗਰ ਵਰਤਾਇਆ, ਸੰਗਤ ਨੂੰ ਵਰਤਾਇਆ ਔਰ ਖਾਸ ਤੌਰ ਦੇ ਉੱਪਰ ਇੱਕ ਏਕੇ ਦਾ ਉਪਰਾਲਾ ਔਰ ਇੱਕ ਖਾਸ ਤੌਰ ਦੇ ਉੱਪਰ ਇੱਕ ਏਕੇ ਦਾ ਸੁਨੇਹਾ ਜਿਹੜਾ ਉਹ ਦੇਣ ਦੀ ਕੋਸ਼ਿਸ਼ ਕੀਤੀ ਕਿ ਹਰ ਵਰਗ ਇੱਕ ਇਕੱਠਾ ਹੋ ਕੇ ਮੋਢੇ ਨਾਲ ਮੋਢਾ ਲਾ ਕੇ, ਕਿਉਂਕਿ ਜੋ ਸਾਡੇ ਚਾਰ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ, ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਪੂਰੇ ਪਰਿਵਾਰ ਨੂੰ ਜਿਸ ਤਰੀਕੇ ਨਾਲ ਵਾਰਿਆ ਕੌਮ ਦੇ ਪਿੱਛੇ ਔਰ ਉਸ ਅ, ਸੂਬਾ ਸਰਹੰਦ ਦੇ ਪਿੱਛੇ, ਕਿਉਂਕਿ ਸੂਬਾ ਸਰਹੰਦ ਦਾ ਜਿਹੜਾ ਜ਼ਬਰ ਸੀ ਉਹ ਕਿਸ ਤਰੀਕੇ ਦੇ ਨਾਲ ਹਰ ਇੱਕ ਧਰਮ ਨੂੰ ਠੇਸ ਪਹੁੰਚਾਉਂਦਾ ਜਾ ਰਿਹਾ ਸੀਗਾ, ਖਤਮ ਕਰਦਾ ਜਾ ਰਿਹਾ ਸੀਗਾ, ਪਰ ਆਪਣਾ ਪਰਿਵਾਰ ਵਾਰਨ ਤੋਂ ਬਾਅਦ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਵੱਡਾ ਸੁਨੇਹਾ ਜਿਹੜਾ ਉਹ ਪੂਰੇ ਦੇਸ਼ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਜਿਹੜਾ ਉਹ ਦਿੱਤਾ। ਔਰ ਖਾਸ ਤੌਰ ਦੇ ਉੱਪਰ ਅੱਜ ਉਸੀ ਸ਼ਹਾਦਤ ਨੂੰ ਸਮਰਪਿਤ ਜੋ ਲਗਰ ਅੱਜ ਲੰਗਰ ਲਗਾਇਆ ਗਿਆ, ਤੇ ਇਸ ਬੜੀ ਮੈਂਬਰਾਂ ਨੇ ਬੜੀ ਸ਼ਰਧਾ ਦੇ ਨਾਲ, ਬੜੇ ਸਤਿਕਾਰ ਦੇ ਨਾਲ ਇਹ ਲੰਗਰ ਜਿਹੜਾ ਉਹ ਸੰਗਤਾਂ ਵਿੱਚ ਵੀ ਵਰਤਾਇਆ ਔਰ ਸੰਗਤ ਵੀ ਬੜੇ ਹਲੀਮੀ ਦੇ ਨਾਲ ਇਹ ਲੰਗਰ ਛਕਦੀ ਹੋਈ ਨਜ਼ਰ ਆਈ। ਔਰ ਖਾਸ ਤੌਰ ਦੇ ਉੱਪਰ ਅਸੀਂ ਇਹ ਬੇਨਤੀ ਕਰਦੇ ਹਾਂ, ਕਿਉਂਕਿ ਕਾਫੀ ਸਾਰੀ ਹੁੱਲੜਬਾਜ਼ੀਆਂ ਜਿਹੜੀਆਂ ਨੇ ਉਹ ਇਸ ਅ, ਭਾਵੇਂ ਉਹ ਸ਼ਹੀਦੀ ਸਭਾ ਦੇ ਵਿੱਚ ਜਾਣ ਦੇ ਲਈ ਅ, ਜਿਹੜੇ ਟਰੈਕਟਰਾਂ ਦੇ ਉੱਪਰ ਹੂਟਰ ਵੱਜਦੇ ਨੇ ਜਾਂ ਸੰਗੀਤ ਵੱਜਦੇ ਨੇ, ਤਾਂ ਉਸ ਤੋਂ ਗੁਰੇਜ਼ ਜਿਹੜਾ ਕਿਤੇ ਨਾ ਕਿਤੇ ਕੀਤਾ ਜਾਵੇ। ਹਾਲਾਂਕਿ ਪ੍ਰਸ਼ਾਸਨ, ਸਰਕਾਰ ਲਗਾਤਾਰ ਇਹ ਮੰਗ ਕਰਦੀ ਹੈ ਜਾਂ ਬੇਨਤੀ ਕਰਦੀ ਹੈ ਕਿ ਹੁੱਲੜਬਾਜ਼ੀਆਂ ਤੋਂ ਅ, ਜਿਹੜਾ ਉਹ ਗੁਰੇਜ਼ ਕੀਤਾ ਜਾਵੇ, ਤੇ ਅਸੀਂ ਵੀ ਇਹੀ ਅਪੀਲ ਕਰਦੇ ਹਾਂ ਕਿ ਹੁੱਲੜਬਾਜ਼ੀਆਂ ਤੋਂ ਪਰਹੇਜ਼ ਕਰਕੇ, ਔਰ ਅਸੀਂ ਇਹ ਆਸ ਤੇ ਉਮੀਦ ਤੇ ਵਾਅਦਾ ਤੁਹਾਡੇ ਨਾਲ ਜ਼ਰੂਰ ਕਰਦੇ ਹਾਂ ਕਿ ਅ, ਇਸੀ ਤਰੀਕੇ ਦੇ ਉਪਰਾਲੇ ਜੋ ਲੋਕਾਂ ਦੇ ਸੇਵਾ ਦੇ ਲਈ ਹੋਣ, ਤੋਂ ਹਮੇਸ਼ਾ ਇਲੈਕਟ੍ਰੋਨਿਕ ਮੀਡੀਆ ਜਿਹੜਾ ਵੈਲਫੇਅਰ ਕਲੱਬ ਜਿਹੜਾ ਉਹ ਕਰਦਾ ਰਹੇ।
ਹਾਂਜੀ, ਅੱਜ ਇਲੈਕਟ੍ਰੋਨਿਕ ਮੀਡੀਆ ਵੈਲਫੇਅਰ ਕਲੱਬ ਵੱਲੋਂ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਲੰਗਰ ਦਾ ਆਯੋਜਨ ਕੀਤਾ, ਜਿਹੜਾ ਕਿ ਬੜਾ ਹੀ ਸ਼ਲਾਘਾਯੋਗ ਉਪਰਾਲਾ ਹੈ ਤੇ ਇਹੋ ਜਿਹੇ ਉਪਰਾਲੇ ਮਤਲਬ ਕਿ ਫਿਊਚਰ 'ਚ ਵੀ ਹੋਣੇ ਚਾਹੀਦੇ ਆ। ਬਹੁਤ ਲੋੜ ਦੇਖ ਦੀ ਆਪਾਂ ਦੇਖ ਰਹੇ ਹਾਂ ਕਿ ਹਰ ਬੰਦਾ ਲੋੜਵੰਦ ਤੇ ਜਿੰਨੇ ਵੀ ਹੈਗੇ ਆ, ਸਭ ਲੰਗਰ ਛਕੇ ਜਾ ਰਹੇ ਨੇ ਤੇ ਬਹੁਤ ਹੀ ਵਧੀਆ ਉਪਰਾਲਾ ਤੇ ਇਹ ਫਿਊਚਰ 'ਚ ਵੀ ਹੋਣੀ ਚਾਹੀਦੀ।
ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜਿੱਥੇ ਪੂਰੀ ਦੁਨੀਆ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਨੇ, ਉੱਥੇ ਹੀ ਇੱਕ ਛੋਟਾ ਉਪਰਾਲਾ ਕਰਦੇ ਹੋਏ ਇਲੈਕਟ੍ਰੋਨਿਕ ਮੀਡੀਆ ਵੈਲਫੇਅਰ ਕਲੱਬ ਦੇ ਪ੍ਰਧਾਨ ਅਨੁਰਾਗ ਸ਼ਰਮਾ ਤੇ ਉਹਨਾਂ ਦੀ ਟੀਮ ਵੱਲੋਂ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਫੇਰ ਸੰਗਤਾਂ ਦੇ ਲਈ ਲੰਗਰ ਦੇ ਪ੍ਰਬੰਧ ਕੀਤੇ ਗਏ। ਇਸ ਤੋਂ ਇਲਾਵਾ ਉਹਨਾਂ ਨੇ ਜਿਹੜੇ ਹੈਗਾ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਰਧਾ ਦੇ ਫੁੱਲ ਵੀ ਭੇਟ ਕੀਤੇ ਗਏ ਅਤੇ ਇੱਕ ਆਪਸੀ ਭਾਈਚਾਰਕ ਸਾਂਝ ਮਜ਼ਬੂਤ ਕਰਨ ਦਾ ਸੁਨੇਹਾ ਵੀ ਦਿੱਤਾ ਹੈ।